ਗੂਜਰੀ ਮਹੱਲਾ ਪੰਜਵਾਂ। ਤੂੰ ਦਾਤਾ ਜੀਆਂ ਸਭਨਾ ਕਾ,
ਅੱਗੇ ਸ਼ਬਦ ਆਰੰਭ ਕਰਦੇ ਹਨ, ਹੇ ਸੱਚੇ ਪਾਤਸ਼ਾਹ ਤੂੰ ਦਾਤਾ ਹੈ, ਸਾਰਿਆਂ ਜੀਆਂ ਨੂੰ ਦਾਤਾ ਦੇਣ ਵਾਲਾ, ਜਾਨ ਕੋ ਦੇਤ ਅਜਾਨ ਕੋ ਦੇਤ, ਜ਼ਮੀਨ ਕੋ ਦੇਤ ਜਮਾਨ ਕੋ ਦੈ ਹੈ। ਸਾਰਿਆਂ ਥਾਂ ਵਿੱਚ ਮਹਾਰਾਜ ਆਪ ਦਾਤ ਦੇਣ ਵਾਲੇ, ਸਾਰਿਆਂ ਜੀਆਂ ਦੇ ਦਾਤੇ ਹੋ, ਹੋਰ ਸਾਰੇ ਜਾਚਕ ਹੈ, ਆਪ ਇੱਕ ਦਾਤੇ ਹੋ।
ਬਸਹੁ ਮੇਰੇ ਮਨ ਮਾਹੀ।
ਕਿਰਪਾ ਕਰੋ ਅੰਤਰਜਾਮੀ ਮੇਰੇ ਮਨ ਦੇ ਵਿੱਚ ਆਪ ਕਿਰਪਾ ਕਰਕੇ ਬਸੋ, ਕਦੇ ਵਿਸਰੋ ਨਾ ਮੇਰੇ ਤਾਈਂ।
ਚਰਨ ਕਮਲ ਰਿਦ ਮਾਹਿ ਸਮਾਏ,
ਜਿਨ੍ਹਾਂ ਦੇ ਹਿਰਦੇ 'ਚ ਮਹਾਰਾਜ ਆਪਦੇ ਚਰਨ ਕਵਲਵਤ ਪ੍ਰਕਾਸ਼ਮੈ ਸਮਾ ਗਏ ਹਨ,
ਤਹ ਭਰਮ ਅੰਧੇਰਾ ਨਾਹੀ।
ਉਹਨਾਂ ਹਿਰਦਿਆਂ 'ਚ ਭਰਮ ਨਹੀਂ ਹੈ ਕਿਸੇ ਪ੍ਰਕਾਰ ਦਾ, ਭੇਦ ਭਰਮ ਕਰਤੱਤ ਪਰਮ ਪੁੰਨ ਪਰਮ ਸੰਗ ਵਕਾਰ, ਬ੍ਰਹਮ ਇਤਰ ਜਗ ਸਤ ਪਰਮ ਪੰਚੋ ਭਰਮ ਸੰਸਾਰ, ਇਹ ਪੰਜ ਪ੍ਰਕਾਰ ਦਾ ਭਰਮ ਨਹੀਂ ਹੈ। ਅਗਿਆਨ ਦਾ ਜਿਹੜਾ ਅੰਧੇਰਾ ਅਵਰਨ ਸ਼ਕਤੀ ਹੈ, ਬਖੇਪ ਸ਼ਕਤੀ ਆਦਿਕ, ਇਹ ਅੰਧੇਰਾ ਵੀ ਉਹਨਾਂ ਦੇ ਅੰਦਰ ਨਹੀਂ ਹੈ ਕਿਸੇ ਪ੍ਰਕਾਰ ਦਾ।
ਠਾਕੁਰ ਜਾ ਸਿਮਰਾ ਤੂੰ ਤਾਹੀ,
ਹੇ ਠਾਕੁਰ ਸਰਬ ਕੇ ਸੁਆਮੀ ਅਕਾਲ ਪੁਰਖ, ਜਦੋਂ ਆਪ ਦਾ Simran ਕਰੀਏ ਤੁਸੀਂ ਕਿਸੇ ਜਗ੍ਹਾ 'ਚ ਸੁਖਿਆਤ ਹੋ ਜਾਂਦੇ ਹੋ, ਆਪ ਦੇ Simran ਕਰਕੇ ਪ੍ਰਗਟ ਹੁੰਦੇ ਹੋ। ਜਿਵੇਂ ਦ੍ਰੋਪਦੀ ਨੇ ਆਪ ਦਾ Simran ਕੀਤਾ ਸੀ ਤੇ ਉੱਥੇ ਹੀ ਕੱਪੜ ਕੋਟੋ ਸਾਰਨ ਥੱਕੇ ਦੂਤ ਨਾ ਪਾਰ ਵਸਾਂਦੀ। ਦ੍ਰੋਪਦੀ ਦਾ ਇੰਨਾ ਪਰਦਾ ਢੱਕਿਆ ਕੱਪੜਿਆਂ ਦੇ, ਉਹਦੇ ਆਦਮੀ ਨਹੀਂ ਤੁਰਿਆ ਫਿਰਦਾ ਤੇ ਉਹਦਾ ਇੰਨੀਆਂ ਸਾੜੀਆਂ ਸਨ ਤੇ ਉਹਦਾ ਪਰਦਾ ਨਹੀਂ ਪਾੜ ਸਕੇ। ਉਹ ਦ੍ਰੋਪਦੀ ਦੀ ਲਾਜ ਰੱਖੀ ਸੀ, ਉਹਨੇ ਆਪ ਦਾ Simran ਕੀਤਾ ਸੀ। ਯੁਧਿਸ਼ਠਰ ਜਿਹੜਾ ਸੀ ਉਹ ਭਾਵੇਂ ਧਰਮ ਦਾ ਪੁੱਤਰ ਸੀ, ਜੂਆ ਖੇਡਣ ਵੇਲੇ ਅੰਤਰਜਾਮੀ ਤੇਰਾ Simran ਨਹੀਂ ਕੀਤਾ, ਇਸ ਕਰਕੇ ਰਾਜ ਦੇ ਸਭ ਹਾਰ ਕੇ ਬਨਵਾਸ ਨੂੰ ਜਾਣਾ ਪਿਆ। ਇਸ ਪ੍ਰਕਾਰ ਹੇ ਮਹਾਰਾਜ, ਜਿੱਥੇ ਤੂੰ ਤੈਨੂੰ ਸਿਮਰੀਏ ਉੱਥੇ ਹੀ ਤੂੰ ਪ੍ਰਗਟ ਹੋ ਜਾਂਦਾ ਹੈ। ਚਿੱਤ ਦੀ ਭਾਵਨਾ ਨਾਲ ਜਿਹੜਾ ਸਿਮਰੇ ਉਹਨਾਂ ਦੇ ਤੂੰ ਸਹਾਇਤਾ ਕਰਨ ਵਾਲਾ ਹੈ।
ਕਰ ਕਿਰਪਾ ਸਰਬ ਪ੍ਰਤਪਾਲਕ।
ਇਹ ਸਾਰਿਆਂ ਦੇ ਤਾਂ ਹੀ ਪ੍ਰਤਿਪਾਲਾ ਕਰਨ ਵਾਲੇ ਪਰਮੇਸ਼ਰ, ਆਪ ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੋ।
ਪ੍ਰਭ ਕਉ ਸਦਾ ਸਲਾਹੀ।
ਹੇ ਪ੍ਰਭੂ ਸਮਰੱਥ, ਆਪ ਨੂੰ ਸਦਾ ਸਦਾ ਸਲਾਉਂਦੇ ਰਹੀਏ, ਆਪ ਦੀ ਸਿਫਤ ਕਰਦੇ ਰਹੀਏ।
ਰਹਾਉ। ਸਾਸ ਸਾਸ ਤੇਰਾ ਨਾਮ ਸਮਾਰੋ,
ਆਉਂਦੇ ਜਾਂਦੇ ਸਵਾਸ ਨਾਲ, ਹੇ ਸਵਾਸਾਂ ਦੇ ਸਵਾਸ ਰੂਪ, ਆਉਂਦੇ ਜਾਂਦੇ ਸਵਾਸਾਂ ਨਾਲ ਤੇਰੇ ਨਾਮ ਨੂੰ ਸੰਭਾਲੀਏ, ਯਾਦ ਕਰੀਏ।
ਤੁਮ ਹੀ ਕੋ ਪ੍ਰਭ ਆਹੀ।
ਹੇ ਪ੍ਰਭੂ, ਸਾਡੇ ਅੰਦਰ ਹੋਰ ਕਿਸੇ ਪਦਾਰਥ ਦੀ ਇੱਛਾ ਨਾ ਹੋਵੇ, ਤੈਨੂੰ ਹੇ ਪ੍ਰਭੂ ਆਹੀ ਨਾ ਚਾਹੀਏ, ਹੋਰ ਕਿਸੇ ਚਾਹਨਾ 'ਚ ਨਾ ਫਸੀਏ ਅਸੀਂ।
ਨਾਨਕ ਟੇਕ ਭਈ ਕਰਤੇ ਕੀ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਗੁਰੂ ਅਰਜਨ ਦੇਵ ਜੀ, ਟੇਕ ਓਟ ਹੋਈ ਹੈ ਸਾਡੇ ਹਿਰਦੇ ਤਾਂ ਕਰਤਾ ਪੁਰਖ ਅਕਾਲ ਪੁਰਖ ਦੀ।
ਹੋਰ ਆਸ ਬਿਡਾਣੀ ਲਾਹੀ।
ਹੋਰ ਜਿਹੜੀ ਬਿਡਾਣੀ ਹੈਰਾਨ ਕਰਨ ਵਾਲੀ ਆਸਾ ਸੀ, ਬਿਡਾਣੀ ਬਗਾਨੀ ਦੇਵੀ ਦੇਵਤਿਆਂ ਦੀ ਆਸ ਸੀ, ਇਹ ਸਭ ਲਾਹ ਦਿੱਤੀ ਹੈ।